ਕਿੱਥੇ ਯਾਰ, ਕਿਹਾ ਜਿਹਾ ਉਸਤਾਦ ਧਾਰ ਲਿਆ ਮੈਂ। ਨਾ ਤਾਂ ਕੋਈ ਇਹਦੀ ਦੁਕਾਨ ਤੇ ਗਾਹਕ ਆਉਂਦਾ, ਨਾ ਕੋਈ ਇਹਦੇ ਪੈਸਾ ਵੱਟਦਾ। ਤਨਖਾਹ ਇਹ ਤੋਂ ਦਿੱਤੀ ਨਹੀਂ ਜਾਂਦੀ, ਭੁੱਖ ਨੰਗ ਨਾਲ ਝਗੜਨ ਲੱਗ ਰਿਹਾ ਯਾਰ। ਆਪਦੇ ਭੂਪਨੇ ਬਣਾ ਬਣਾ ਕੇ ਆਪੇ ਖਾਈ ਜਾਂਦਾ। ਓਏ ਆ ਜਾ ਉਸਤਾਦ, ਲਹਾ ਦੇ ਕੜਾਹੀ, ਤੇ ਇੱਧਰੇ ਬੈਠਾ ਚੂਹਿਆਂ ਨਾਲ ਲੂਡੋ ਖੇਡੀ ਜਾਂਦਾ ਹੈ। ਚੱਲ ਆਪਾਂ ਨੇ ਕੀ ਲੈਣਾ, ਮੱਚੀ ਜਾਣ ਦੇ ਤੇਲ, ਆਪਾਂ ਬਹਿ ਕੇ ਮੋਬਾਈਲ ਦੇਖਦੇ ਆ, ਕਿਹੜਾ ਦੁੱਗਣੀ ਤਨਖਾਹ ਦਿੰਦਾ ਹੈ। ਵਾਹ ਜੀ ਵਾਹ, ਫੇਸਬੁੱਕ ਤੇ ਪੋਸਟ ਪਾਈ ਹੋਈ ਹੈ ਕਿਸੇ ਦੀ, ਅੱਠ ਚੌਲਾਂ ਦੇ ਕੜਾਹੇ, ਮਨਮਰਜ਼ੀ ਦਾ ਰੇਟ, ਉਸ ਤੋਂ ਬਾਅਦ ਚ ਇਨਾਮ ਅੱਡ। ਲੈ ਵੀ ਖੁਰਚਣਿਆ, ਆ ਗਿਆ ਹੁਣ ਤੇਥੋਂ ਯਾਰ ਤਾਰਨ ਦਾ ਟਾਈਮ। ਉਸਤਾਦ ਤੋਂ ਚੋਰੀਓਂ ਲਾਵਾਂਗੇ ਦਿਹਾੜੀ, ਇਹਨੂੰ ਤਾਂ ਖਾਈ ਜਾਣ ਦੇ ਬੈਠਾ ਭੂਪਨੇ। 5-7 ਹਜ਼ਾਰ ਰੁਪਈਆ ਬਣ ਜੂਗਾ। 3000 ਚ ਨਾਲ ਦੀ ਦੁਕਾਨ ਕਿਰਾਏ ਤੇ ਲੈ ਲਾਂਗੇ, 2000 ਦੇ ਖੁਰਚਣੇ ਸਾਰੇ ਸੰਦ ਲਿਆਵਾਂਗੇ, 1000 ਰੁਪਏ ਚ ਚੇਲਾ ਰੱਖ ਲਾਂਗੇ, ਕਾਊਂਟਰ ਤੇ ਬੈਠ ਕੇ ਹੁਕਮ ਦਿਆ ਕਰਾਂਗੇ, ਚੱਲ ਓਏ ਕੜਾਹੀ ਚੱਕ, ਚੱਲ ਓਏ ਭੱਠੀ ਚਲਾ। ਆਪਾਂ ਤਾਂ ਇਹਦੇ ਬਰੋਬਰ ਦੇ ਹਲਵਾਈ ਬਣ ਜਾਂਗੇ, ਇਹਨੂੰ ਫੇਰ ਪਤਾ ਲੱਗੂਗਾ ਵੀ ਹਾਂ, ਚੇਲਾ ਕੀ ਤੀ, ਉਸਤਾਦ ਕੀ ਹੈ। ਇੱਥੇ ਚੂਹਿਆਂ ਨਾਲ ਫੜਨ ਫੜਾਈ ਖੇਡਣ ਤੋਂ ਤਾਂ ਚੰਗਾ ਆਪਦਾ ਕੰਮ ਸਟਾਰਟ ਕਰ ਲੈਂਦੇ ਆ।
ਉਹ ਕਿੱਧਰ ਚੱਲਿਆ ਖੁਰਚਣੇ ਲੈ ਕੇ?
ਹਾਂਜੀ?
ਖੁਰਚਣੇ ਲੈ ਕੇ ਕਿੱਧਰ ਚੱਲੇ?
ਉਹ ਉਸਤਾਦ, ਕਸੂਤਾ ਜਿਹਾ ਕੰਮ ਹੋ ਰਿਹਾ ਤੜਕੇ।
ਕਾਹਦਾ ਕਸੂਤਾ ਕੰਮ ਹੈ?
ਤੜਕੇ ਆਪਾਂ ਨੇ ਬਰਫੀਆਂ ਨਹੀਂ ਬਣਾ ਕੇ ਖਾਧੀਆਂ ਸੀਗੀਆਂ, ਉਹ ਚ ਥੋੜਾ ਜਿਹਾ ਮੈਥੋਂ ਮਿੱਠਾ ਸੋਡਾ ਜ਼ਿਆਦਾ ਪੈ ਗਿਆ, ਵੱਟ ਜੇ ਉੱਠਦੇ ਨੇ, ਮੈਂ ਟੋਬੇ ਕਨੀ ਜਾਇਆ ਮੈਂ।
ਟੋਬੇ ਕਨੀ ਤਾਂ ਜਾਣਾ, ਖੁਰਚਣਾ ਕਾਹਤੋਂ ਚੱਕਿਆ?
ਉਹ ਖੁਰਚਣਾ ਤਾਂ ਉਸਤਾਦ ਉੱਥੇ ਕਰੰਗਾਵਾੜੀ ਵਾਲੇ ਕੁੱਤੇ ਪੈ ਜਾਂਦੇ ਨੇ ਟੋਇਆਂ 'ਚ। ਅੱਛਾ। ਉਹਨਾਂ ਵਾਸਤੇ ਚੱਕਿਆ।
ਚਲ ਠੀਕ ਹੈ, ਜਾ ਆ ਫਿਰ।
ਹਾਂ, ਮੈਂ ਜਾ ਆਵਾਂ।
ਠੀਕ ਹੈ, ਜਾ ਆ।
ਬਣ ਗਿਆ ਕੰਮ, ਬਣ ਗਿਆ। ਹੈਗਾ ਜੀ ਘਰੇ ਕੋਈ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਾਸਟਰ ਜੀ ਹੋ ਤੁਸੀਂ ਜੀ?
ਹਾਂਜੀ ਹਾਂ, ਆ ਜਾਓ।
ਫੇਸਬੁੱਕ ਤੇ ਤੁਸੀਂ ਪੋਸਟ ਪਾਈ ਤੀ ਚੌਲਾਂ ਦੇ ਕੜਾਹੇ ਕਢਾਉਣ ਵਾਸਤੇ।
ਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੋਰ ਜੀ?
ਵਧੀਆ, ਵਧੀਆ।
ਸਤਿ ਸ੍ਰੀ ਅਕਾਲ।
ਬਸ, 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 ਐਂ ਕਰੋ, ਲੈ ਲੈ ਟੇਬਲ, ਆ ਜਾ, ਉਰੇ ਆ ਜਾ, ਉਰੇ ਆ ਜਾ, ਬੈਠ ਜਾ। ਅੱਛਾ, ਤੂੰ ਮੇਰੀ ਐਡ ਦੇਖ ਕੇ ਆਇਆ?
ਹਾਂਜੀ ਹਾਂ, ਤੁਸੀਂ ਉਹ ਫੇਸਬੁੱਕ ਤੇ ਪੋਸਟ ਪਾਈ ਸੀ ਨਾ।
ਹਾਂ, ਪਾਈ ਤੀ।
ਵੀ ਅੱਠ ਕੜਾਹੇ ਚੌਲਾਂ ਦੇ ਕੱਢਣੇ ਨੇ।
ਹਾਂ।
ਮਨ ਮਰਜ਼ੀ ਦਾ ਰੇਟ।
ਹਾਂ, ਇਨਾਮ ਵੀ ਦੇਣਾ ਹੈ।
ਅੱਛਾ, ਇਨਾਮ ਵੀ, ਹਾਂ, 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 ਉਹਦੇ ਤੇ ਪੜ੍ਹਿਆ ਸੀ ਮੈਂ, ਇਨਾਮ ਵੀ ਤੁਸੀਂ ਮੈਨੂੰ ਦੇਣਾ ਹੈ।
ਤੈਂ ਕੋਈ ਉਸਤਾਦ ਧਾਰਿਆ ਹੋਇਆ ਆਪਦਾ?
ਉਸਤਾਦ ਧਾਰਿਆ ਹੋਇਆ ਹੈਗਾ ਸੀ ਜੀ।
ਹੈਗਾ ਸੀ? ਜਿਉਂਦਾ ਨਹੀਂ ਹੁਣ?
ਨਹੀਂ, ਐਕਸੀਡੈਂਟ ਹੋ ਗਿਆ ਸੀ ਜੀ ਉਹਨਾਂ ਦਾ।
ਉਹ ਬਹੁਤ ਦੁੱਖ ਵਾਲੀ ਗੱਲ ਹੈ। ਵਾਹਿਗੁਰੂ, ਅਰਦਾਸ ਕਰ ਚੰਗਾ, ਅਰਦਾਸ ਕਰ ਉਹਦੇ ਨਾਲ।
ਦੀ ਅਰਦਾਸ ਕਿਵੇਂ ਕਰੀਏ?
ਏ ਸੱਚੇ ਪਾਤਸ਼ਾਹ।
ਕੰਮ ਚਲਾਉਣ ਵਾਸਤੇ ਕਰਦਾ।
ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ।
ਫਿਰ ਤੂੰ ਕੰਮਕਾਰ ਕਿਵੇਂ ਕਰਦਾ ਹੈ? ਵਧੀਆ ਕਰਦਾ ਹੈ?
ਦੇਖੋ ਜੀ, ਕੰਮ ਕਰਦੇ ਆਪਾਂ ਇੱਕ ਨੰਬਰ।
ਅੱਛਾ।
ਨੂਣ ਮਿਰਚ ਮਸਾਲੇ ਦਾ ਮੈਂ ਇੰਨਾ ਕਾਰੀਗਰ ਹਾਂ।
ਅੱਛਾ।
ਵੀ ਜਿਹੜੇ ਵਿਆਹ ਦੇ ਵਿੱਚ, ਮੈਂ ਰੀਝ ਲਾ ਕੇ, ਸਬਜ਼ੀ ਬਣਾ ਦਾਂ, ਦਾਲ ਮੱਖਣੀ ਬਣਾ ਦਾਂ, ਬਰਾਤ ਚੜਨ ਵੇਲੇ ਤੱਕ, ਅੱਧਾ ਮੇਲ ਹੱਡਾਂ ਰੋੜੀ ਵਾਲੇ ਕੁੱਤਿਆਂ ਵਾਂਗ ਉਂਗਲਾਂ ਚੱਟਦਾ ਫਿਰੀ ਜਾਂਦਾ।
ਹਾਂ, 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 ਅੱਛਾ।
ਹਾਂਜੀ ਹਾਂ।
ਉਹ ਬਹੁਤ ਵਧੀਆ ਕਾਰੀਗਰ ਹੈ ਤੂੰ ਤਾਂ ਫਿਰ।
ਮਹਾਂ ਸਿਰੇ ਦੇ ਕਾਰੀਗਰ ਆਂ ਜੀ, ਸੱਤ ਪਿੰਡਾਂ 'ਚ ਮੰਨੇ ਹੋਏ ਆਪਾਂ ਕਾਰੀਗਰ।
ਉਹ ਮੈਂ ਕਹਿਣਾ, ਦੇਖੋ, ਚੌਲ ਨੇ ਜਿਹੜੇ ਖੁੱਲੇ ਬਣਾਉਣੇ ਨੇ।
ਮਹਾਂ ਚੌਲਾਂ ਨੂੰ ਖੁੱਲੇ ਬਣਾਉਣ ਨੂੰ ਮੈਂ ਚੌਲਾਂ ਦੇ ਰੱਸੇ ਖੋਲ ਕੇ ਛੱਡ ਦਿਆਂ?
ਉਹ ਨਹੀਂ ਯਾਰ, ਮੈਂ ਕਹਿੰਦਾ ਵੀ ਖਾਣ ਨੂੰ ਖੁੱਲੇ ਬਣਾਉਣੇ ਨੇ।
ਨਹੀਂ, ਖਾਣ ਵਾਸਤੇ ਵੀ ਤੁਸੀਂ ਖੁੱਲੇ ਖੁੱਲੇ 'ਚ ਬਹਿ ਕੇ ਖਾ ਲਿਓ। ਇੱਕ ਜਣਾ ਉੱਥੇ ਬਹਿ ਜਾਓ, ਇੱਕ ਜਣਾ ਉੱਥੇ ਬਹਿ ਜਾਓ, ਬਣ ਗਏ ਬਸ ਖੁੱਲੇ ਚੌਲ। ਚੌਲ ਖਾ ਕੇ ਬੰਦਾ, 15 ਦਿਨ ਤੁਹਾਨੂੰ ਇਹ ਪੁੱਛੀ ਜਾਊਗਾ ਵੀ ਹਲਵਾਈ ਕਿੱਥੋਂ ਆਇਆ ਸੀ।
ਹਾਂ, ਜਰਦਾ ਚੌਲ।
ਜਰਦਾ ਚੌਲ ਬਣਾਓ, ਮਰਦਾ ਚੌਲ ਬਣਾਓ, ਲੰਬੇ ਬਣਾਓ, ਪਤਲੇ ਬਣਾਓ, ਮੋਟੇ ਬਣਾਓ, ਚੌਲ ਜਿਹੇ ਜਿਹੇ ਮਰਜ਼ੀ ਕਹੋਗੇ ਉਹੀ ਜਿਹੇ ਚੌਲ ਬਣਾਦਾ।
ਓਹੋ, ਹਲਵਾਈ ਤੂੰ ਬਹੁਤ ਵਧੀਆ ਲੱਗਦਾ ਹੈ।
ਹਾਂਜੀ ਹਾਂ।
ਪਰ ਖੁਰਚਣੇ ਤੋਂ ਤੇਰੀ ਯਾਰ ਉਤਰੀ ਹੋਈ ਦਿਖਦੀ ਨਹੀਂ ਹੈਗੀ। ਮੈਨੂੰ ਲੱਗਦਾ ਵੀ ਕੜਾਹੀ 'ਚ ਚੱਲੇ ਨੂੰ 6 ਮਹੀਨੇ ਤਾਂ ਹੋ ਗਏ ਹੋਣੇ।
ਇਹ ਕੜਾਹੀ 'ਚ ਚੱਲੇ ਨੂੰ ਤਾਂ ਬੇਸ਼ੱਕ 6 ਮਹੀਨੇ ਹੋ ਗਏ, ਪਰ ਮੌਰਾਂ 'ਚ ਬਹੁਤ ਛੇਤੀ ਚੱਲਦਾ।
ਕਿਵੇਂ?
ਨਹੀਂ ਨਹੀਂ, ਮੇਰਾ ਮਤਲਬ ਉਹ ਜ਼ਬਾਨ ਫਿਸਲ ਗਈ ਸੀ।
ਆਪਾਂ ਇਹਦੀ ਸਾਰੇ ਦੀ ਦੇਖ ਲਿਖਤ ਲਿਖਾਓ ਕਰ ਲਾਂਗੇ।
ਹੈਂ? ਉਹ ਲਿਖ ਲਿਖਾਓ ਨੂੰ ਕੋਈ ਇੱਥੇ ਤੂੰ ਮੈਨੂੰ ਮਕਾਨ ਦਾ ਠੇਕਾ ਦੇਣ ਲੱਗ ਰਿਹਾ ਯਾਰ? ਮੈਂ ਕੋਈ ਲਿਖ ਲਿਖਾਓ ਨਹੀਂ ਕਰਨੀ ਯਾਰ, ਲਿਖ ਲਿਖਾਵਾਂ ਦੇ ਵਿੱਚ ਮੈਂ ਕੋਈ ਯਕੀਨ ਨਹੀਂ ਰੱਖਦਾ।
ਚੱਲ ਫਿਰ ਛੱਡ ਪਰਾਂ, ਮੈਂ ਤਾਂ ਇਹਦਾ ਫਿਰ ਹੋਰ ਨੂੰ ਦੇ ਦਾਂਗੇ ਕਿਸੇ ਨੂੰ। ਆਇਆ ਹੁਣ 20-25 ਹਜ਼ਾਰ ਦਾ ਕੰਮ ਹੈ, ਥੋੜਾ ਮੋਟਾ ਨਹੀਂ ਨਾ, ਨਿਆਮ ਵੀ ਵਿੱਚ ਆ ਗਿਆ ਇਹਦੇ।
ਉਹ ਚੱਲ ਯਾਰ, ਮੈਂ ਕੀ ਲੈਣਾ, ਕਰ ਲਿਖ ਲਿਖਾਓ ਕਰ ਲੈ। ਚੱਲ ਲਿਆ ਕਾਪੀ ਪੈਨ, ਕਰ ਲਿਖ
ਕਾਪੀ ਪੈਨ ਦੀ ਲੋੜ ਨਹੀਂ, ਆਹ ਮੋਬਾਈਲ ਹੈ, ਮੋਬਾਈਲ ਦੇ ਵਿੱਚ ਹੀ ਆਪਾਂ ਰਿਕਾਰਡਿੰਗ ਕਰ ਲਾਂਗੇ। ਡਿਜੀਟਲ ਜ਼ਮਾਨਾ ਹੈ।
ਚੱਲ ਕਰ।
ਲੈ ਮੈਂ ਬੋਲੂੰਗਾ, ਤੂੰ ਮੇਰੇ ਪਿੱਛੇ ਬੋਲੀ ਜਾਈਂ।
ਉਹ ਯਾਰ, ਤੂੰ ਮੈਨੂੰ ਸਹੁੰ ਚੁਕਾਉਣਾ?
ਇਹ ਸਹੁੰ ਹੀ ਹੈ, ਮੈਂ ਬੋਲੂੰਗਾ, ਤੂੰ ਇਹਦੇ ਪਿੱਛੇ ਪਿੱਛੇ, ਮੇਰੇ ਪਿੱਛੇ, ਇਹਦੇ ਨਾਲ ਪਿੱਛੇ ਪਿੱਛੇ ਬੋਲੀ ਜਾਈਂ।
ਚੱਲ ਬੋਲ।
ਮੈਂ।
ਮੈਂ ਘੋਗਾ ਹਲਵਾਈ।
ਹਾਂ, ਇਹ ਸਹੁੰ ਖਾਨਾ।
ਇਹ ਸਹੁੰ ਖਾਨਾ। ਉਹ ਬਾਈ, ਤੂੰ ਯਾਰ ਸਿੱਧਮ ਸਿੱਧੀ ਕੋਈ ਰਿਕਾਰਡਿੰਗ ਕਰ ਲੈ, ਤੂੰ ਤਾਂ ਮੈਨੂੰ ਸਹੁੰ ਚੁਕਾਉਣ ਲੱਗ ਗਿਆ ਜਿਵੇਂ ਮੈਂ ਕੋਈ ਐਮਐਲਏ ਜਿੱਤ ਕੇ ਵਿਧਾਨ ਸਭਾ 'ਚ ਗਿਆ ਹੋਇਆ।
ਉਹਨਾਂ ਤੋਂ ਕੰਮ ਘੱਟ ਨਹੀਂ ਹੈਗਾ ਇਹ। ਚੱਲ, ਇਹ ਸਹੁੰ ਖਾਨਾ ਹਾਂ।
ਇਹ ਸਹੁੰ ਖਾਂਦਾ ਹਾਂ।
ਕਿ।
ਕਿ।
ਮੈਂ ਅੱਠ ਚੌਲਾਂ ਦੇ ਕੜਾਹੇ।
ਮੈਂ ਅੱਠ ਚੌਲਾਂ ਦੇ ਕੜਾਹੇ।
ਆਪਦੇ ਬਲਬੂਤੇ ਤੇ।
ਆਪਦੇ ਬਲਬੂਤੇ ਤੇ।
ਖੇਤ ਦੇ ਵਿੱਚ ਜਾ ਕੇ।
ਖੇਤ ਦੇ ਵਿੱਚ ਜਾ ਕੇ।
ਕੱਢੂੰਗਾ।
ਕੱਢੂੰਗਾ।
ਜੋ ਮਾਲਕ ਹੈ।
ਜੋ ਮਾਲਕ ਹੈ।
ਉਹ ਦੂਰ ਬੈਠ ਕੇ ਦੁਰਾਬੀਨ ਨਾਲ ਦੇਖੂਗਾ।
ਉਹ ਦੂਰ ਬੈਠ ਕੇ ਦੁਰਾਬੀਨ ਨਾਲ ਦੇਖੂ। ਉਹ
ਹਾਂ।
ਭਾਈ, ਮਾਲਕ ਫੌਜ ਦਾ ਮੁਖੀ ਹੈ ਵੀ ਜੰਗ ਹੁੰਦੀ ਦੂਰੋਂ ਦੂਰਬੀਨ ਨਾਲ ਦੇਖੂਗਾ।
ਅਸਲ 'ਚ ਕੀ ਹੈ ਨਾ, ਜਿਹੜਾ ਮੈਂ
ਉਹ ਚੌਲਾਂ ਦੇ ਕੜਾਹੇ ਕੱਢਣੇ ਯਾਰ, ਮਾਲਕ ਕੋਲ ਰਹਿੰਦਾ ਹੁੰਦਾ ਹੈ। ਮਾਲਕ ਮੰਜੇ ਤੇ ਬਹਿ ਕੇ ਸਮਾਨ ਲਿਆ ਕੇ ਦਿੰਦਾ, ਸਾਰਾ ਸਮਾਨ ਕੋਲ ਰੱਖਦਾ ਹੁੰਦਾ ਮਾਲਕ। ਤੂੰ ਕਹਿੰਦਾ ਮਾਲਕ ਦੂਰ ਬੈਠੂਗਾ।
ਤੂੰ ਮੇਰੀ ਗੱਲ ਨਹੀਂ ਸਮਝਿਆ। ਮੇਰੀ ਸ਼ਰਧਾ ਹੈ ਵੀ ਮੈਂ ਉੱਥੇ ਜਾ ਕੇ ਵਿੱਚ ਲੋਕਾਂ ਦੇ ਵਿਚਰਾਂ ਨਾ, ਤਾਂ ਕਿ ਮੈਂ ਇੱਕ ਸ਼ਰਧਾ ਨਾਲ ਗੁਪਤ ਦਾਨੀ ਦੇ ਤੌਰ ਤੇ ਉਹਨਾਂ ਨੂੰ ਚੌਲਾਂ ਦਾ ਪੁੰਨ ਕਰ ਸਕਾਂ, ਮੇਰੇ ਅੰਦਰ ਹੰਕਾਰ ਨਾ ਆਵੇ, ਮੇਰਾ ਨਾਂ ਨਾ ਹੋਵੇ ਕਿਤੇ।
ਓ ਵਾਹ ਜੀ ਵਾਹ।
ਬਸ ਬਸ ਬਸ।
ਆਪਦੇ ਯਾਰ ਤੁਹਾਡੇ ਪੈਰਾਂ ਨਾਲ ਲਾਈਏ।
ਬਸ ਬਸ।
ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਜੀ, ਤੁਸੀਂ ਗੁਪਤਦਾਨੀ ਹੋ। ਵਾਹ ਜੀ ਵਾਹ।
ਹੁਣ ਆਪਣਾ
ਆਹ ਲੋਕ ਤਾਂ ਇੱਕ ਗੁਰਦੁਆਰੇ ਦੇ ਵਿੱਚ ਪੱਖਾ ਦੇ ਕੇ ਸਾਰਾ ਟੱਬਰ ਉਹਦੇ ਫਰਾਂ ਤੇ ਆਪਦਾ ਨਾਮ ਲਿਖਾ ਦਿੰਦਾ।
ਹਾਂ।
ਤੁਸੀਂ ਮਹਾਨ ਦਾਨੀ ਟੱਕਰੇ ਹੋ ਜਿਹੜੇ ਅੱਠ ਚੌਲਾਂ ਦੇ ਕੜਾਹੇ ਕੱਢ ਕੇ ਵੀ ਆਪਦੇ ਚ ਹੰਕਾਰ ਨਹੀਂ ਪੈਦਾ ਹੋਣ ਦੇ ਰਹੇ, ਲੋਕਾਂ 'ਚ ਆਪਦਾ ਜ਼ਿਕਰ ਨਹੀਂ ਹੋਣ ਦੇ ਰਹੇ।
ਤਾਂ ਹੀ ਤੈਨੂੰ ਵਾਧੂ ਇਨਾਮ ਵੀ ਦੇਊਂ।
ਆ ਕਿੰਨੇ ਚੰਗੇ ਬੰਦੇ ਹੋ ਜੀ ਤੁਸੀਂ।
ਲੈ ਹੁਣ ਤੈਨੂੰ ਮੈਂ ਕੁਛ ਪੇਮੈਂਟ ਦੇ ਦਾਂ ਨਾ, ਗੂਗਲ ਪੇ ਨੰਬਰ ਦੱਸ ਤੇਰਾ।
ਤੇ ਗੂਗਲ ਪੇ ਕਰ ਦੋ।
ਸਾਰਾ ਕੁਝ ਡਿਜੀਟਲ ਚੱਲੂ ਆਪਣਾ।
ਕਿੰਨੇ ਚੰਗੇ ਬੰਦੇ ਹੋ ਜੀ ਤੁਸੀਂ। ਲੋਕ ਬਾਅਦ ਦੇ ਵਿੱਚ ਵੀ ਅੱਠ ਅੱਠ ਗੇੜੇ ਮਰਾ ਕੇ ਪੈਸੇ ਦਿੰਦੇ ਨੇ, ਤੁਸੀਂ ਪੈਸੇ ਵੀ ਕੰਮ ਕਰਨ ਤੋਂ ਪਹਿਲਾਂ ਦੇ ਰਹੇ ਹੋ।
ਦੇਖ ਤੈਨੂੰ ਮੈਂ
ਦੁਕਾਨ ਤਾਂ ਹੁਣ ਆਪਣੀ ਪੱਕੀ।
ਤੂੰ ਕਿੰਨੇ ਰੁਪਏ ਲਵੇਂਗਾ?
ਮੈਨੂੰ ਦੇ ਦਿਓ ਜੀ ਤੁਸੀਂ 10,000 ਰੁਪਇਆ।
10,000?
ਹਾਂਜੀ।
ਚੱਲ ਤੈਨੂੰ 2000 ਵੱਧ ਦਿੱਤਾ ਇਹ।
12,000?
ਹਾਂ, 12।
ਵਾਹ ਜੀ।
ਤੇ 8000 ਦਿੱਤਾ ਤੈਨੂੰ ਨਿਆਮ ਦਾ।
8000 ਨਿਆਮ ਦਾ?
ਕਿਉਂਕਿ ਸਾਰੀ ਜ਼ਿੰਮੇਵਾਰੀ ਤੂੰ ਲੈ ਰਿਹਾ।
ਦਿਨ ਚੜ੍ਹਿਆ ਗਿਆ ਜਾ। ਖਾਈ ਚੱਲ ਤੂੰ ਭੂਤਨੇ। ਵਾਹ ਜੀ ਵਾਹ।
ਹਾਂ, ਹੁਣ ਮੈਨੂੰ ਤੇਰਾ ਨੰਬਰ ਦੱਸ ਦੇ।
ਮੈਂ ਭਰਦਾ ਨਾ।
ਭਰ ਦੇ।
ਐ ਤੇ ਕਰ ਲੋ।
ਅੱਛਾ, ਠੀਕ, ਆ ਗਿਆ, ਹਲਵਾਈ ਆ ਗਿਆ।
ਹਾਂ ਹਾਂ, ਹਲਵਾਈ, ਹਲਵਾਈ ਲਿਖਿਆ ਹੋਇਆ।
ਇਹਦੇ ਵਿੱਚ ਕਰਤਾ ਮੈਂ 20,000 ਰੁਪਿਆ ਪੂਰਾ।
ਗੂਗਲ ਪੇ?
ਹਾਂ।
ਓ ਵਾਹ ਜੀ ਵਾਹ। ਇਹ ਤਾਂ ਸਾਰਾ ਕੁਝ ਹੋ ਗਿਆ ਜੀ।
ਹਾਂ।
ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਚੌਲ ਕੱਢਣੇ ਕਿੱਥੇ ਨੇ? ਮੈਂ ਤਾਂ ਪੂਰੀ ਤਿਆਰ।
ਉਹ ਰੁਕ ਜਾ, ਚੌਲ ਕੱਢਣੇ ਤਾਂ ਖੇਤ ਨੇ ਦੇਖ।
ਫਿਰ ਖੇਤ ਕੱਢ ਦਿਆਂਗੇ ਜੀ, ਖੇਤ ਕੀ ਚੱਕਰ ਹੈ, ਖੁੱਲ੍ਹਾ ਵਾਤਾਵਰਨ, ਮਾਹੌਲ ਸੋਹਣਾ, ਠੰਡੀਆਂ ਹਵਾਵਾਂ ਦੇ ਵਿੱਚ।
ਐ ਹੈ ਨਾ, ਤੂੰ ਹਲੇ ਤਿਆਰ ਨਹੀਂ ਹੈਗਾ।
ਨਹੀਂ, ਤਿਆਰ ਨੂੰ ਮੈਂ ਕੋਈ ਨਹਾ ਨੂਹ ਕੇ ਡਰੈਸ ਪਾ ਕੇ ਆਉਣੀ ਹੈ?
ਨਹੀਂ, ਇੱਕ ਤਾਂ ਤੈਨੂੰ ਬੁਲਟ ਪ੍ਰੂਫ ਜੈਕਟ ਲੈਣੀ ਪਊਗੀ।
ਇੱਕ ਤੈਨੂੰ ਹੈਲਮਟ ਲੈਣ ਪਊਗਾ, ਫੇਰ ਤੈਨੂੰ ਉੱਥੇ ਜਾਣਾ ਪਊਗਾ।
ਬੁਲਟ ਪ੍ਰੂਫ ਜੈਕਟ, ਹੈਲਮਟ, ਕਿਉਂ ਮੈਂ ਪਾਕਿਸਤਾਨ ਦੀ ਬਾਰਡਰ ਵਾਲੀ ਤਾਰ ਤੇ ਚੌਲ ਕੱਢਣੇ ਨੇ?
ਨਾ, ਉੱਥੇ ਨਹੀਂ ਕੱਢਣੇ, ਖੇਤ ਆਪਣੇ।
ਤੁਹਾਡਾ ਖੇਤ ਜਿਹੜਾ ਚਾਈਨਾ ਦੇ ਡੋਕਲਮ ਏਰੀਏ 'ਚ ਹੈ?
ਨਾ, ਉਰੇ ਹੀ ਹੈ।
ਚੌਲਾਂ ਦਾ ਕੜਾਹਾ ਤੁਹਾਡੇ ਖੇਤ ਕੱਢਣਾ ਹੈ, ਖੇਤ ਤੁਹਾਡਾ ਆਪਣਾ ਹੈ, ਤੇ ਗੋਲੀਆਂ ਵਾਲੇ ਉੱਥੇ ਕੌਣ ਬੈਠੇ ਹੋਣਗੇ?
ਕਿਉਂਕਿ ਜਿਹੜਾ ਖੇਤ ਹੈ ਉਹਦੇ ਉੱਪਰ ਦੂਸਰਿਆਂ ਦਾ ਕਬਜ਼ਾ ਹੈ।
ਤੁਹਾਡੇ ਦੂਸਰੇ ਸਰੀਕੇ ਵਾਲਿਆਂ ਦਾ ਤੁਹਾਡੇ ਖੇਤ ਦੇ ਉੱਪਰ ਕਬਜ਼ਾ ਹੈ?
ਹਾਂ, ਉਹਨਾਂ ਨੇ ਮਾਰਨੀ ਨੇ ਗੋਲੀਆਂ।
ਹੈਂ?
ਉਹ ਤੇਰੇ ਖੁਰਚਣਾ ਹੈਗਾ ਤੇਰੇ ਕੋਲੇ?
ਫੇਰ ਮੈਂ ਕੀ ਕਰਾਂਗਾ? ਹਾਂ।
ਗੋਲੀ ਆਈ, ਖੁਰਚਣੇ ਨਾਲ ਮਾਰੀ, ਦੁਬਾਰੇ ਉਹਨਾਂ ਕਨੀ ਭਜਾ।
ਓ ਭਾਈ, ਉੱਥੇ ਕ੍ਰਿਕਟ ਦਾ ਮੈਦਾਨ ਹੈ ਵੀ ਮੈਂ ਆਹ ਖੁਰਚਣੇ ਨੂੰ ਆਪਦਾ ਬੈਟ ਬਣਾ ਲਾਂਗਾ ਤੇ ਉਧਰ ਗੋਲੀ ਆਈ ਤੇ ਮੈਂ ਬੈਟ ਖੁਰਚਣੇ ਦਾ ਬਣਾ ਕੇ ਛੱਕਾ।
ਤੇਰੇ ਸਦਕੇ, ਕਿਆ ਸ਼ਾਟ ਹੈ ਯਾਰ, ਛੱਕਾ ਮਾਰਿਆ ਤੈਂ।
ਓ ਭਾਈ, ਤੇਰੇ ਸਿਰ 'ਚ ਕਿਸੇ ਨੇ ਇੱਟ ਮਾਰੀ ਯਾਰ, ਤੇਰਾ ਦਿਮਾਗ ਹੱਲਿਆ ਹੋਇਆ। ਮੈਂ ਉੱਥੇ ਮੈਚ ਖੇਡਣਾ?
ਜਦੋਂ ਅਗਲੀ ਗੋਲੀ ਆਊਗੀ, ਫੇਰ ਤੈਂ ਆਪਣਾ ਹੈਲਮਟ ਮੂਹਰੇ ਕਰ ਦੇਣਾ ਏ, ਵਾਪਸ ਜਾਊ।
ਓ ਭਾਈ, ਤੂੰ ਮੈਂ ਹਲਵਾਈ ਬੁਲਾਇਆ ਜਾਂ ਕੋਈ ਮੈਂ ਫੌਜੀ ਬੁਲਾਇਆ?
ਨਹੀਂ, ਮੇਰਾ ਕਬਜ਼ਾ ਦਵਾ ਦੇਗਾ ਤੂੰ, ਜਦੋਂ ਇੰਨੇ ਬੰਦੇ ਹੋਏ ਤੇਰੇ ਮਗਰ।
ਅੱਛਾ, ਤੇਰਾ ਮਤਲਬ ਹੈ ਵੀ ਮੈਂ ਉੱਥੇ ਜਾਵਾਂ, ਚੌਲ ਕੱਢਾਂ, 700-800 ਲੋਕ ਚੌਲ ਖਾਣ ਆ ਜਾਣ, ਸਾਰੇ ਖੇਤ ਦੇ ਵਿੱਚ ਬਹਿ ਕੇ ਚੌਲ ਖਾਣ ਤੇ 700-800 ਬੰਦੇ ਤੋਂ ਉਹ ਡਰਦੇ ਭੱਜਣ।
ਮੇਰੀ ਜਿੱਤ ਹੋ ਜੂ।
ਤੇ ਤੈਨੂੰ ਜ਼ਮੀਨ ਦਾ ਕਬਜ਼ਾ ਮਿਲ ਜਾਣਾ।
ਔਰ ਤੈਨੂੰ 20,000 ਪਾਤਾ ਮੈਂ।
ਤੇ ਮੈਨੂੰ? ਓ ਮੈਨੂੰ 4 ਕੁਇੰਟਲ ਲੱਕੜਾਂ ਮਿਲਣੀਆਂ ਨੇ ਉੱਥੋਂ। ਆਹ ਤੇਰਾ 700-800 ਬੰਦਾ ਉੱਥੇ ਕਿੱਲਾਂ ਵਾਂਗੂ ਖਿੰਡ ਜੂਗਾ। ਬੜੀ ਅੱਤ ਦੀ ਸਕੀਮ ਲਾਈ ਐ, ਆਖੇ ਕਬਜ਼ਾ ਲੈ ਦੇ।
ਓਏ, ਮੇਰੇ ਨਾਲ ਤੇਰਾ ਐਗਰੀਮੈਂਟ
ਓ ਤੂੰ ਕਿਸੇ ਪਾਰਟੀ ਕੋਲੇ ਜਾ ਓਏ, ਜਿਹੜੇ ਕਬਜ਼ਾ ਲੈਣ ਵਾਲੇ ਨੇ ਉਹਨਾਂ ਕੋਲੇ ਜਾ ਭਾਈ, ਸਾਤੋਂ ਹਲਵਾਈਆਂ ਤੋਂ ਕਬਜ਼ੇ ਦਵਾਉਣਾ। ਬੜਾ ਦਿਮਾਗ ਵਰਤਿਆ, ਕਿਹੜੇ ਵਕੀਲ ਕੋਲੇ ਰਹਿਣਾ ਯਾਰ ਤੂੰ? ਮੈਂ ਸੋਚਿਆ ਸੀ ਵੀ ਉਸਤਾਦ ਤੋਂ ਚੋਰੀਓਂ ਦਿਹਾੜੀ ਲਾ ਕੇ 10 ਰੁਪਈਏ ਬਣਾ ਕੇ ਦੁਕਾਨ ਪਾ ਲਾਂਗੇ ਅੱਡ। ਤੂੰ ਪਤੰਦਰਾ ਮੇਰਾ ਸ਼ਮਸ਼ਾਨ ਪਵਾਉਣ ਨੂੰ ਫਿਰਦਾ।
ਤੇਰੇ ਪਿੱਛੇ 700-800 ਬੰਦਾ।
ਹਾਂ, ਮੈਨੂੰ ਅਰਥੀ ਤੇ ਚੱਕੀ ਜਾਏ ਹੋਣਗੇ ਤੇ 700-800 ਬੰਦਾ ਮੇਰੇ ਪਿੱਛੇ ਚੀਕਾਂ ਮਾਰਦਾ ਹੋਊਗਾ।
ਤੇਰੇ ਫੁੱਲ ਪਾਣਗੇ।
ਹਾਂ, ਫੁੱਲ ਪਾਉਣਗੇ ਮੇਰੇ ਉਹ ਚੋਖੇ ਸਿਵਿਆਂ ਚੋਂ ਕੀਰਤਨਪੁਰ। ਓ ਭਾਈ, ਉੱਥੇ ਹੀ ਮੇਰਾ ਖੁਰਚਣਾ ਰਹਿ ਜਾਣਾ, ਉੱਥੇ ਹੀ ਮੇਰੀਆਂ ਕਰਦਾਂ ਰਹਿ ਜਾਣੀਆਂ, ਉੱਥੇ ਹੀ ਰੰਗ ਵਾਲੀਆਂ, ਮਸਾਲੇ ਵਾਲੀਆਂ ਡੱਬੀਆਂ ਖਿੰਡ ਜਾਣੀਆਂ ਨੇ। ਕਮਾਲ ਦੀਆਂ ਗੱਲਾਂ ਕਰਦਾ, ਰਾਮ ਰਾਮ ਦੇ ਭਜਨ ਕਰ, ਮੈਂ ਕੋਈ ਨਹੀਂ ਇੱਥੇ ਤੇਰਾ ਲੈ।
20,000 ਰੁਪਇਆ ਮੈਂ ਗੂਗਲ ਪੇ ਕਰਿਆ ਤੈਨੂੰ, ਸਬੂਤ ਹੈ।
ਉਹ ਫਿਰ ਯਾਰ ਗੂਗਲ ਪੇ ਮੈਨੂੰ ਤਾਂ ਕੜਾਹੇ ਚੌਲਾਂ ਦੇ ਕੱਢਣ ਦਾ ਕਰਿਆ। ਰਾਜੇ, ਰਾਜੇ, ਤੈਂ ਮੈਨੂੰ ਗੂਗਲ ਪੇ ਚੌਲਾਂ ਦੇ ਕੜਾਹੇ ਕੱਢਣ ਦਾ ਕਰਿਆ।
ਨਾ।
ਉਹ ਮੈਨੂੰ ਕਬਜ਼ਾ ਲੈਣ ਦਾ ਥੋੜੀ ਕਰਿਆ।
ਨਾ।
20,000 ਦੇ ਵਿੱਚ ਹਲਵਾਈ ਤੈਨੂੰ ਕਬਜ਼ੇ ਲੈ ਕੇ ਵੇਚਦੇ ਫਿਰਦੇ ਨੇ, ਦਿਮਾਗ ਹਿੱਲ ਗਿਆ ਨਾ।
ਕਬਜ਼ਾ ਮਿਲ ਗਿਆ।
ਆ ਬੰਨੇ ਹੱਥ, ਤੇਰਾ 20,000 ਮੈਂ ਪੁੱਠਾ ਪਾ ਦੇਣਾ।
ਨਹੀਂ, ਤੈਂ ਮੇਰੇ ਨਾਲ 420 ਕੀਤੀ ਹੈ।
420 ਮੈਂ ਤੇਰੇ ਨਾਲ ਕਾਹਦੀ ਕੀਤੀ ਹੈ ਯਾਰ? 420 ਤਾਂ ਮੇਰੇ ਨਾਲ ਤੂੰ ਕੀਤੀ ਹੈ। ਉਹ ਮੈਂ ਤੈਨੂੰ ਕਹਿਣਾ ਯਾਰ, ਮੈਨੂੰ 20,000 ਪਾਇਆ, ਮੈਂ ਤੈਨੂੰ 20,000 ਦੁਬਾਰੇ ਪਾ ਦੇਣਾ, ਮੇਰਾ ਪੈਂਡਾ ਛੱਡ।
ਨਹੀਂ, ਉਹ 20,000 ਨਹੀਂ ਆਂਦਾ ਹੈਗਾ, ਹੁਣ ਉਹਦਾ 2 ਲੱਖ ਬਣ ਕੇ ਆਊਗਾ।
2 ਲੱਖ?
ਕਿਉਂਕਿ ਅਸਲ 'ਚ ਕੀ ਹੈ ਨਾ, ਜੇ ਹੁਣ ਇਹ ਕੰਮ ਨਾ ਤੂੰ ਕਰਦਾ ਹੈ, ਤਾਂ ਮੈਂ ਉਹ 2 ਲੱਖ ਕਿਸੇ ਨੂੰ ਹੋਰ ਦੇ ਕੇ ਕਰਵਾ ਤਾਂ ਲਊਂਗਾ।
ਤੇਰਾ ਕੀ ਇਰਾਦਾ ਵੀ ਮੈਂ ਤੈਨੂੰ ਹੁਣ 2 ਲੱਖ ਦੇ ਕੇ ਜਾਵਾਂ?
ਪਾਣਾ ਪਊਗਾ, ਨਹੀਂ ਫਿਰ ਰਿਪੋਰਟ ਗਈ, ਸਬੂਤ ਮੇਰੇ ਕੋਲੇ ਹੈਗੇ ਨੇ।
ਉਹ ਉਸਤਾਦ ਜੀ, ਉਸਤਾਦ ਜੀ, ਪੂਰਾ ਗੱਲ ਸੁਣੋ ਠੰਡੇ ਹੋ ਕੇ। ਮੈਂ ਤਾਂ ਉਸਤਾਦ ਨੂੰ ਟੋਬੇ ਕਣੀ ਦਾ ਬਹਾਨਾ ਲਾ ਕੇ ਤੇਰੀ ਪੋਸਟ ਦੇਖ ਕੇ ਚੋਰੀਓਂ ਸਾਈ ਲਾਉਣ ਆਇਆ ਵੀ 5-4 ਹਜ਼ਾਰ ਰੁਪਈਆ ਮੈਨੂੰ ਬਣ ਜੂਗਾ, ਮੈਂ ਅਲੱਗ ਤੋਂ ਉਸਤਾਦ ਨਾਲੋਂ ਦੁਕਾਨ ਖੜੀ ਕਰ ਲੂੰ, ਗੁਲਾਮੀ ਚੋਂ ਨਿਕਲ ਜੂ।
ਸਾਰੀ ਦੁਨੀਆ
ਮੈਂ 2-200 ਰੁਪਏ ਨੂੰ ਤਰਸਦਾ ਫਿਰਦਾ, ਤੂੰ 2 ਲੱਖ ਬੰਨਤਾ ਮੇਰੇ ਕੋਲ।
ਸਾਰੀ ਦੁਨੀਆ ਆਪੋ ਆਪਣੀ ਉਸ ਨੂੰ ਫਿਰਦੀ ਹੈ ਚੱਕੀ, ਮੈਨੂੰ ਵੀ ਆਪਦੇ ਲਾਲਚ ਹੈ।
ਉਹ ਪਤੰਦਰਾ, ਲਾਲਚ ਤੂੰ ਕੋਈ ਬੈਂਕ 'ਚ ਡਾਕਾ ਮਾਰ ਕਿਸੇ ਤਕੜੇ ਬੰਦੇ ਨੂੰ ਲੁੱਟ, ਤੂੰ ਯਾਰ ਹਲਵਾਈਆਂ ਨੂੰ ਲੁੱਟਦਾ ਫਿਰਦਾ ਵਾ।
ਨਹੀਂ, ਮੈਂ ਐਡ ਪਾਈ ਦੀ ਤੇ ਤੂੰ ਮੇਰੇ ਕੰਟੈਕਟ ਤੇ ਪਹੁੰਚ ਗਿਆ, ਤੇਰੇ ਨਾਲ ਮੇਰਾ ਸੌਦਾ ਕਲੀਅਰ ਹੋ ਗਿਆ। ਮੈਨੂੰ ਤੂੰ ਹੁਣ ਇਹਦਾ 2 20,000 ਦਾ 2 ਲੱਖ ਪਾ ਦੀ, ਤੈਨੂੰ 5 ਦਿਨ ਦਿੱਤੇ ਨੇ, ਜਾ ਸਕਦਾ ਹੈ। 5 ਦਿਨਾਂ ਬਾਅਦ ਮੈਨੂੰ ਮਿਲ ਲਈ, 5 ਦਿਨਾਂ ਬਾਅਦ ਮਿਲ ਲਈ। ਚਲੋ, 5 ਦਿਨ ਨੇ, ਯਾਦ ਰੱਖੀ।